ਇੱਥੋਂ ਦਿਖਾ ਤਰਸ ਓਏ।
ਬੋਰ ਚੂਣ ਦਾ ਬੋਰ ਵਾਲਾ ਕੰਮ ਲੱਗਿਆ ਵੀਰੇ ਲੈ।
ਓਏ ਇਹਦਾ ਟੂਟੀ ਵਾਲਾ ਕੰਮ ਹੈ। ਇੱਕ ਸੁਖਬੀਰ ਦਾਂਡੇ ਨੇ ਵੀਡੀਓ ਪਾ ਰੱਖੀ ਸੀ, ਕਈ ਦਿਨ ਹੋ ਗਏ, ਉਹ ਵੀ ਆਪਣਾ ਸੱਜਣਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਉਹ ਕਈ ਦਿਨਾਂ ਬਾਅਦ ਪਹੁੰਚਿਆ ਮੈਂ, ਪਹੁੰਚਿਆ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਚਮਕੌਰ ਸਿੰਘ ਕੋਲੇ ਪਹੁੰਚੇ ਹੋਏ ਆ। ਬਾਈ ਕਹਿੰਦਾ ਅੱਜ ਕਰਾਉਣੀ ਆ, ਬਹਿ ਜਾ ਬਹਿ ਜਾ। ਦੋ ਦਿਖਾਵਾਂਗੇ ਜਰਸੀਆਂ ਤੇ ਇੱਕ ਦਿਖਾਵਾਂਗੇ ਐਚ ਐਫ ਕ੍ਰੋਸ, ਵੱਡੇ ਕੱਦ ਕਾਠ ਚ ਤੇ ਵੱਡੇ ਹਵਾਨੇ ਚ ਸੱਜਣੋ। ਦੋ ਹੈਗੀਆਂ ਤਾਜ਼ੀਆਂ ਸੂਈਆਂ, ਇੱਕ ਜਰਸੀ ਹੈਗੀ ਆ ਗੱਬਣ। ਤੇ ਬਾਕੀ ਤੁਹਾਡੀ ਗੱਲਬਾਤ ਸੱਜਣੋ ਹੁਣ ਮੈਂ ਚਮਕੌਰ ਸਿੰਘ ਨਾਲ ਕਰਾ ਦੂੰਗਾ, ਡਿਟੇਲ ਸਾਰੀ ਚਮਕੌਰ ਤੋਂ ਲਵਾਂਗੇ। ਤੇ ਜਿਹੜੇ ਰੇਟ ਨੇ ਸੱਜਣੋ ਗਾਵਾਂ ਦੇ ਰੇਟ ਵੀ ਅੱਜ ਵੀਡੀਓ ਦੇ ਵਿੱਚ ਹੀ ਕਰਾ ਦੂੰਗਾ ਮੈਂ। ਇਧਰਲੇ ਬੰਨੇ ਆ ਜਾ, ਆ ਜਾ ਚਮਕੌਰ ਲੱਗਿਆ ਫਿਰ। ਹੋਰ ਕਿਵੇਂ ਆ?
ਹਾਂ, ਸਤਿ ਸ਼੍ਰੀ ਅਕਾਲ ਭਰਾਵਾਂ ਨੂੰ ਸਾਰਿਆਂ ਨੂੰ। ਭਰਾ ਮੇਰੇ
ਆ ਤੇਰੇ ਬਿਨਾਂ ਜੀ ਸਾਡਾ ਵੀ ਨਹੀਂ ਲੱਗਦਾ ਜਦੋਂ ਕਈ ਦਿਨ ਲੰਘ ਜਾਂਦੇ ਨੇ।
ਥੋੜਾ ਜਿਹਾ ਕੰਮ ਦੇ ਵਿੱਚ ਥੋੜਾ ਜਿਹਾ ਕੰਮ ਦੇ ਵਿੱਚ ਬਿਜੀ ਸੀ ਭਰਾ ਮੇਰਾ, ਤੇ ਹੁਣ ਕੰਮ ਦਾ ਨਿਬੜ ਗਿਆ ਆਪਾਂ ਹੁਣ ਬਸ ਇਸੇ ਕੰਮ ਨੇ।
ਠੀਕ ਹੈ ਗੱਲ ਆ। ਚਾਰ ਚੂਰ ਵਾਲੇ ਕੰਮ 'ਚ ਬਿਜੀ ਹੋ ਗਏ, ਝੋਨਾ ਝੋਨਾ ਲਾਉਣ 'ਚ।
ਹਾਂ, ਥੋੜਾ ਕੰਮ ਦੇ ਵਿੱਚ ਝੋਨੇ ਦਾ, ਹਾਂ ਝੋਨੇ ਝੋਨੇ ਦੇ ਕੰਮ 'ਚ ਬਿਜੀ ਸੀ ਬਾਈ ਯਾਰ।
ਠੀਕ ਹੈ ਗੱਲ। ਇੱਥੋਂ ਕਰ ਲਈਏ ਸਟਾਰਟ।
ਹਾਂ ਕਰ ਲਓ, ਜਰਸੀ ਪੰਜਾਬ ਵਾਲੀ ਜਰਸੀ ਆ ਵੀਰੇ।
ਆ ਨਗੀਨੇ ਲੱਗਿਆ ਨਹੀਂ, ਤੋੜ ਦੇ ਖੋਲ ਕੇ।
ਇਹਨੇ ਇੱਕੀ ਬਾਈ ਕਿਲੋ ਦੁੱਧ ਕੱਢਿਆ, ਬੱਸੀ ਦਿੱਤੀ ਜਰਸੀ ਆਇਰ ਸਹਿਰ ਆਪ ਜਰਸੀ ਆ, ਬੱਸੀ ਆਇਰ ਸਹਿਰ ਦੀ ਆ।
ਬੱਚੀ ਦਿੱਤੀ ਆ। ਤਰਸ ਮਾਰਦੇ ਕੈਮਰਾ ਓਏ ਆਇਰ ਸ਼ਹਿਰ। ਤਰਸ ਵੀ ਲੰਬੀ ਛੁੱਟੀ ਤੋਂ ਬਾਅਦ ਪਹਿਲੇ ਦਿਨ ਹੀ ਆਇਆ ਅੱਜ ਆਪਣੇ ਨਾਲ ਜੇ ਗੱਲ ਕਰ ਲਈਏ।
ਹਾਂ ਆਪਣੇ ਘਰ ਹੀ ਆਇਆ ਭਰਾ,
ਤੇ ਆ ਨਗੀਨੇ ਵਾਲੇ ਦਿਨ ਹੀ ਗਿਆ ਫਿਰ।
ਜਮਾ ਜਮਾ ਨਗੀਨੇ ਨੇ ਬਈ ਜਿੰਨੇ ਆਪਣੇ ਕੋਲ ਹੋਣਗੇ ਤਿੰਨੇ ਡੰਗਰ
ਆ ਹੈਗੀ ਆ ਪੰਜਾਬ ਵਾਲੀ ਜਰਸੀ ਆ, ਜਾਨ ਜੂਨ ਇਹ ਚ ਫੁੱਲ ਆ ਸੱਜਣੋ। ਤੇ ਆਰਡਰ ਉਡਰ ਵਾਲੀ ਤਾਂ ਉਹੀ ਗੱਲ ਆ ਵੀ ਪੰਡੇ ਚੱਕੀ ਫਿਰਦੀ ਆ ਲੇਵੇ ਵਾਲੀ।
ਬਾਈ। ਇੱਕ ਗੱਲ ਹੋਰ ਆਪ ਤੇਰੇ ਨਾਲ ਗੁਰੀ, ਸੱਤ ਅੱਠ ਕਿਲੋ ਬੋਲਾ ਕੱਢਿਆ ਹੋਇਆ, ਯਕੀਨ ਕਰ ਲਈ ਯਾਰ, ਸੱਤ ਅੱਠ ਕਿਲੋ ਬੋਲਾ ਦਾ ਕੱਢਿਆ ਹੋਇਆ ਬੈਠ ਦਾ।
ਹਾਂਜੀ ਹਾਂ, ਲੇਵਾ ਇਹਦਾ ਪੋਲਾ ਵੀ ਪੈਂਦਾ, ਦੱਸਦਾ ਵੀ ਆ, ਕਾਰੀਗਰ ਬੰਦਾ ਦੇਖ ਵੀ ਲਊਗਾ।
ਹਾਂ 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 ਪੱਲਾ
ਤੇ ਬਾਕੀ ਜਦੋਂ ਇਹਦਾ ਡੰਗ ਜਾ ਬਣੂਗਾ ਅਰਜੂਗੀ ਥੱਲਿਓ।
ਹਾਰ ਦੇ ਫਾਨੇ ਵਾਂਗੂ ਅੜ ਗਈ ਸੀ, ਬਈ ਬਹਿੰਦੀ ਨਹੀਂ ਸੀ, ਜੇਰ ਨਹੀਂ ਪੈ ਰਹੀ ਸੀ, ਜਦੋਂ ਚੋਤੀ ਉਹਦੀ ਨਾਲ ਦੀ ਨਾਲ ਜੇਰ ਪੈ ਗਈ।
ਠੀਕ ਹੈ ਗੱਲ। ਅਗਲੇ ਬੰਨੇ ਤਰਸ ਇੱਥੋਂ, ਹਾਂ ਇੱਥੋਂ ਇੱਥੋਂ ਵੀ ਦਿਖਾ ਦੇ ਨੇੜੇ ਲਾ ਕੇ। ਸੂਆ ਕਿਹੜਾ ਚਮਕੌਰੇ ਦਾ?
ਸੂਆ ਦੂਜਾ ਮੂੰਹੋਂ ਸਿੱਗੀ ਆ ਬਾਈ,
ਮੂੰਹੋਂ ਛੇ ਦੰਦ, ਸੂਆ ਦੂਜਾ, ਤੇ ਰੰਗ ਰੰਗ ਰੂਪ ਦੀ ਵੀ ਬਾਹਲੀ ਚੰਗੀ ਆ ਨਾ।
ਬਾਹਲੀ ਚੰਗੀ ਆ ਭਰਾ ਮੇਰਾ,
ਹਾਂ ਕਮਾਲ ਆ। ਇੱਥੇ ਜੇ ਖੜਾ ਲਈ ਮਾੜੀ ਜੀ, ਕਹਿੰਦੀ ਕਮਾ ਕੇ ਉਰਾ ਮੂੰਹ ਕਰਾ ਕੇ ਰੋਜ਼ ਵਾਂਗੂ ਖੜਦੀ ਆ ਕੰਨ ਕੁੰਨ ਚੱਕ ਕੇ।
ਬਾਹਲੀ ਖੜਨੀ ਖੁੜਨੀ ਬਾਹਲੀ ਸੋਹਣੀ ਆ ਬਾਈ ਯਾਰ ਬੈਠ ਦੀ।
ਇੱਥੋਂ ਇੱਥੋਂ ਦਿਖਾ ਤਰਸ ਓਏ।
ਦੁੱਧ ਵਾਲਾ ਪੀਸ ਹੀ ਆ ਭਰਾ ਮੇਰਾ,
ਖੜਨੀ ਖੁੜਨੀ ਕੱਬੀ ਆ। ਤੇ ਬਾਕੀ ਯਾਰ ਜਿਹੜਾ ਦਾ ਥੱਲਿਓਂ ਭਾਂਡਾ ਹੈ, ਭਾਂਡਾ ਤੁਹਾਨੂੰ ਦੱਸਦਾ ਹੋਊਗਾ ਵੀ ਕਿੰਨੇ ਕੁ ਦੁੱਧ ਵਾਲਾ ਜਾਨਵਰ ਆ। ਇੱਥੋਂ ਦਿਖਾ ਤਰਸ ਹੁਣ ਓਏ, ਇੱਥੋਂ ਦਿਖਾ ਫੇਸ ਕੁਆਲਿਟੀ ਇਹਦੀ।
ਇੱਕੀ ਬਾਈ ਇੱਕੀ ਬਾਈ ਕਿਲੋ ਦੁੱਧ ਕੱਢਿਆ ਹੋਇਆ ਭਲੂਣ ਦਾ ਬਾਈ।
ਤੇ ਆ ਇਹ ਸੱਜਣੋ ਸੌ ਦਾ ਸੌ ਪੰਜਾਬ ਵਾਲੀ ਗਈ, ਗਰੰਟੀ ਸੁਦਾ।
ਹਾਂ ਹਾਂ ਹਾਂ, ਜਿਹਨੂੰ ਮਰਜੀ ਬੇਸ ਸੰਸ ਹੋ ਕੇ ਲੈ ਜਾ। ਠੰਡੀ ਠੰਡੀ ਮੁੱਠੀ ਵਾਲਾ ਥਾਣਾ ਵੀਰੇ ਜਮਾ,
ਦਿਖਾਈ ਥਣ, ਦਿਖਾਈ ਉਹ ਨੇੜੇ ਲਾ ਕੇ। ਇੱਥੋਂ ਦਿਖਾ ਦੇ ਥਣ ਥਣੌੜਾ ਨੇੜੇ ਲਾ ਕੇ ਸਮਾਰ ਕੇ।
ਸੀਲ ਠੰਡੀ ਤਾਂ ਬਰਫ਼ ਵਰਗੀ ਆ ਵੀਰੇ, ਮਗਰ ਵੀ ਬੱਸੀ ਆ।
ਤੇ ਨਾਲ ਵੀ ਇਹਦੇ ਬੱਚੀ ਆ ਇੱਕ ਨਾ ਇੱਕ ਨਗੀਨਾ ਫਰੀ। ਆ ਜਾ ਅੰਦਰ ਲੈ ਚੱਲ, ਕਮਾਲ ਆ। ਇੱਥੋਂ ਨਾਲ ਇਹਦੇ ਹੈਗੀ ਆ ਆਇਰ ਸ਼ਹਿਰ ਦੀ ਬੱਚੀ ਹਨਾ।
ਹਾਂ ਹਾਂ ਹਾਂ, ਥੋੜਾ ਜਿਹਾ ਬੱਸੀ ਦਾ ਕਰਦੀ, ਕਿਉਂ ਫਿਰ ਤਾਜੀ ਸੂਈ ਆ ਨਾ,
ਹੌਲੀ ਤੋੜ ਦੇ ਥੋੜੀ। ਹਾਂ ਬੱਚੇ ਦਾ ਕਰਦੀ ਆ, ਬੱਚੇ ਕਰਕੇ ਜਾਂਦੀ ਆ ਅੰਦਰ ਭੱਜਦੀ। ਤੇ ਆ ਗਈ ਪੰਜਾਬ ਵਾਲੀ ਜਰਸੀ ਤੇ ਆ ਗਈ ਫੁੱਲ ਜਾਨ ਵਾਲੀ, ਚੰਗੇ ਕੱਦ ਵਿੱਡ ਚ ਆ ਤੇ ਲੰਬਾਈ ਲੰਬੂਈ ਵੀ ਚੰਗੀ ਆ। ਤੇ ਆਰਡਰ ਤਾਂ ਉਹੀ ਗੱਲ ਆ ਵੀ ਥੋੜਾ ਜਿਹਾ ਪੋਲਾ ਪੈ ਰਿਹਾ, ਤੁਹਾਨੂੰ ਦੱਸੂਗਾ ਆਰਡਰ ਵੀ। ਇਹਦੇ ਚ ਦੁੱਧ ਆ ਜਿਹੜਾ ਬਾਈ ਦਾ ਕੱਢਿਆ ਹੋਇਆ ਆ। ਜੇਰ ਤੇ ਵੀ ਮਾਰਦੇ ਕੈਮਰਾ ਮਗਰ, ਆ ਜੇਰ ਵੀ ਡਨ ਆ ਇਹਦੀ।
ਜੇ ਜਮਾ ਪ੍ਰੋਪਰ ਪੈ ਗਈ ਦੀ ਬਾਈ ਯਾਰ ਸਾਰੀ।
ਤੇ ਹੁਣ ਦਿਖਾ ਦੇ ਪਿਛਲੇ ਪਾਸਿਓਂ ਥਣ ਥਣੌਟ ਲੈ, ਧਾਰਾਂ ਮਾਰਾਂਗੇ ਚਮਕੌਰ ਦੀਆਂ।
ਹਾਂ ਧਾਰਾਂ ਦਿਖਾਵਾਂਗੇ ਬਾਈ ਨੂੰ, ਛੱਡ ਬੱਚਾ ਮੇਰਾ।
ਹਾਂ ਧਾਰਾਂ ਦਿਖਾ ਦੇ ਮਾਰ ਕੇ ਇਹਦੀਆਂ ਹੁਣ ਲਾ ਤਾਂ।
ਲੈ ਧਾਰਾ ਧੂਰਾ ਤੁਹਾਨੂੰ ਦਿਖਾ ਦੇਣਾ ਮਾਰ ਕੇ, ਬੰਦੇ ਦੋ ਬੈਠੇ ਨੇ ਦੋਨਾਂ ਪਾਸੇ, ਨਾਲੇ ਦਿਖਾਵਾਂਗੇ ਵੀ ਯਾਰ ਬਾਲਟੀ ਚ ਮਾਰ ਕੇ ਸੱਜਣਾ ਦੀ ਮਤਲਬ ਗਿਲਾ ਵੀ ਆ ਸੱਜਣਾ ਨੂੰ, ਸ਼ਿਕਾਇਤ ਵੀ ਆ ਆਪਣੇ ਨਾਲ।
ਦੇਖ ਬਾਈ,
ਇੱਥੋਂ ਦਿਖਾ ਤਰਸ ਓਏ,
ਬੋਰ ਚੂਣ ਦਾ ਬੋਰ ਵਾਲਾ ਕੰਮ ਲੱਗਿਆ ਵੀਰੇ। ਲੈ
ਇਹ ਤਾਂ ਟੂਟੀ ਵਾਲਾ ਕੰਮ ਹੈ। ਇੱਕ ਸੁਖਬੀਰ ਦਾਂਡੇ ਨੇ ਵੀਡੀਓ ਪਾ ਰੱਖੀ ਸੀ, ਕਈ ਦਿਨ ਹੋ ਗਏ, ਉਹ ਵੀ ਆਪਣਾ ਸੱਜਣਾ, ਉਹਦੀ ਮੱਝ ਦੀ ਚਵਾਈ ਸੀ ਬਾਈ ਇਹਦੇ ਨਾਲ ਦੀ।
ਦੇਖੀ ਦੇਖੀ ਲੈ ਚਬਾਈ ਦੇ ਕਿ ਬਰਫ ਵਰਗੀ ਠੰਡੀ, ਇੱਕ ਤਾਂ ਹਰੇਕ ਬਰਫ ਵਰਗੀ ਚੀਜ਼ ਕੁਆਲਿਟੀ ਨਾ। ਆਪਾਂ ਆਏ ਤਾਂ ਥੋੜਾ ਲੇਟ ਆ ਤੇਰੀ ਵੀਡੀਓ ਤੇ ਪਾਉਣ ਦੇ, ਪਰ ਸੋਨਾ ਲੈ ਕੇ ਆਏ ਜੀ।
ਪਰ ਨਗੀਨਾ ਹੋਵੇ ਯਾਰ, ਚਾਹੇ ਲੇਟ ਦਾ ਬੰਦਾ ਦਸ ਦਿਨ ਹੋ ਜੇ ਨਾ।
ਹਾਂ ਹਾਂ, ਆਪਾਂ ਉਹ ਕੰਮ ਨਹੀਂ ਹੈਗਾ ਵੀ ਜਣੀ ਖਣੀ ਪਾ ਦੀ।
ਚੱਲ ਬੱਸ ਕਰ ਹੁਣ, ਬਾਹਲੀ ਨਾ ਖਾਲੀ ਕਰ।
ਲੈ ਕੁਛ ਨਹੀਂ ਹੁੰਦਾ, ਖਾਲੀ ਹੁਣ ਤਾਂ ਤੜਕੇ ਨੂੰ ਹੱਥ ਨੂੰ ਫੇਰ ਭਰ ਦੂਗੇ ਬਾ।
ਲੈ ਚਬਾਈ ਚਬੂਈ ਦੇ ਸੱਜਣੋਂ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ, ਚਾਹੇ ਬਾਈ ਤੋਂ ਆਨਲਾਈਨ ਮੰਗਾ ਲਿਓ। ਤੇ ਪੈਸੇ ਇਹਦੇ ਜੇ ਗੱਲ ਕਰ ਲਈਏ, ਪੈਸੇ ਕਿੰਨੇ ਲਵਾਂਗੇ ਇਹਦੇ?
ਤੇ ਸੀ ਮੁੱਲ ਦਾ ਵੀਰੇ ਅੱਸੀ ਹਜ਼ਾਰ ਆ, ਪਚੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ ਯਾਰ।
ਹੈ
ਮੁੱਲ ਅੱਸੀ ਆ, ਪਚੱਤਰ ਹਜ਼ਾਰ ਦੀ ਦੇ ਦਾਂਗੇ ਬਾਈ ਯਾਰ।
ਪਚੱਤਰ ਹਜ਼ਾਰ ਦੀ ਆਪਾਂ ਇਹ ਬੱਚੀ ਦੇ ਦਾਂਗੇ। ਇੱਕ ਵਾਰੀ ਤਾਂ ਇਧਰੋਂ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ ਓਏ, ਇੱਥੋਂ ਦਿਖਾ ਦੇ ਸਮਾਰ ਕੇ।
ਬਾਹਲੀ ਸੋਹਣੀ ਸੁਨੱਖ ਬਾਲ ਸੁਨੱਖ ਪਣਾ ਬਾਲ।
ਆ ਆ ਗਈ ਨਾਲ ਇਹਦੇ ਬਾਈ ਬੱਚੀ, ਬੱਚੀ ਵੀ ਦਿਖਾ ਦੇ, ਬੱਚੀ ਆ ਗਈ।
ਬੱਸੀ ਬੱਸੀ ਵੀ ਨਗੀਨਾ ਹੀ ਆ ਬਈ ਐਰ ਸ਼ਹਿਰ ਦੀ।
ਹਾਂ ਬੱਚੀ ਐਰ ਸ਼ਹਿਰ ਚ ਆ ਗਈ ਆ। ਇਧਰੋਂ ਰੰਗ ਰੂਪ ਵੀ ਦੱਸਦਾ ਇਹਦਾ।
ਹਾਂ ਹਾਂ, ਐਰ ਸ਼ਹਿਰ ਚ ਬੱਸੀ ਆ।
ਤੇ ਇਹ ਬਾਈ ਕਹਿੰਦਾ ਦੇ ਦਾਂਗੇ ਪਚੱਤਰ।
ਪਚੱਤਰ ਹਜ਼ਾਰ ਦੀ ਦੇ ਦਾਂਗੇ ਬਾਈ।
ਆ ਹੁਣ ਆ ਦੋ ਨੰਬਰ ਤੇ ਮਾਰਦੇ, ਇਹ ਵੀ ਤੋੜ ਦੇ ਖੋਲ ਕੇ। ਇਹਦਾ ਸੂਆ ਕਿਹੜਾ
ਦੂਜਾ ਸੂਆ ਇਹਨੇ ਸਤਾਰਾਂ ਕਿਲੋ ਦੁੱਧ ਕੱਢਿਆ ਹੋਇਆ ਵੀਰੇ ਯਾਰ। ਇੱਕੋ ਇੱਕੋ ਘਰੇ ਲਈ ਜਾਂਦੇ ਆਪਾਂ ਇਹ।
ਇਹਦਾ? ਅੱਛਾ ਦੋਨੇ ਜੋੜਾ
ਲਈ ਤਾਂ ਤਿੰਨ ਨੇ, ਇੱਕ ਆਪਣੇ ਕੋਲ ਖੜੀ ਆ, ਉਹ ਆਪਾਂ ਕੱਚੀ ਆ, ਉਹ ਹਲੇ ਠਹਿਰ ਕੇ ਪਾਵਾਂਗੇ ਭਰਾ ਦਾ।
ਉਹ ਕੱਢਦੀ ਆ ਦੇਣਾ। ਥਣ ਥਣੌਟ ਇਹਦਾ ਵੀ ਬੜਾ ਕਮਾਲ ਦਾ ਆ।
ਥਾਣ ਤਾਂ ਮਾੜਾ ਲੈਣਾ ਨਹੀਂ ਬਾਈ ਆਪਾਂ।
ਨੇੜੇ ਜਾ ਕੇ ਦਿਖਾ ਦੇ ਤਰਸ, ਦਮ ਦੁਮ ਤੇਰਾ ਬਹੁਤ ਲਿਆ ਹੁਣ, ਦਮ ਮਹੀਨਾ ਲੈ ਕੇ ਆਇਆ ਵੀ ਪੂਰਾ ਇੱਕ।
ਬਾਹਰ ਦਮ ਲੈ ਕੇ ਆਇਆ ਭਰਾ।
ਆ ਨੇੜੇ ਨੂੜੇ ਲਾ ਕੇ ਦਿਖਾ ਦੇ, ਲੇਟਾਂ ਲੂਟਾਂ ਕੱਢ ਦੇ ਸਾਰੀਆਂ। ਅੱਜ ਲੱਗਿਆ ਨਹੀਂ ਕਮਾਲ ਇੱਥੋਂ
ਇਹਦੀ ਖਾਸੀਅਤ ਬੈਠ ਦੀ ਲੈ,
ਗੱਬਣ ਦੀ ਨਾ, ਉਹ ਥੱਲੇ ਨਾ ਮਾਰਿਆ ਕਰ, ਉਹ ਥੱਲੇ ਆਪਣੇ ਨਾਲ ਲੜ ਪਾਉਂਦੇ ਨੇ ਸੱਜਣ ਆਪਣੇ, ਕਹਿੰਦੇ GuRi ਥੱਲੇ ਨਾ ਯਾਰ ਧਾਰਾ ਮਰਵਾਇਆ ਕਰੋ ਦੁੱਧ ਦੀ, ਕਹਿੰਦਾ ਯਾਰ ਤੇਰੇ ਮੇਰੇ ਰਤਨ ਦੀ ਨਾ ਬੇਅਦਬੀ।
ਕੋਈ ਨਾ ਕੋਈ ਨਾ ਲੈ। ਦੇਖੀ ਬਹੁਤ ਠੰਡੀ ਆ ਬਰਫ ਵਰਗੀ ਲੈ। ਝਾਕਣੀ ਝੁਕਣੀ ਇਹਦੀ ਬਹੁਤ ਸੋਹਣੀ ਆ ਮੇਰੇ ਤੋਰਾ ਤੋਰਾ ਤੂਰਾ ਬਹੁਤ ਸੋਹਣਾ ਪੈਰ।
ਇਹ ਵੀ ਆ ਗਈ ਪਿਓਰ ਜਰਸੀ ਚ ਨਾ।
ਪਿਓਰ ਜਰਸੀ ਆ ਗਈ ਪੰਜਾਬ ਵਾਲੀ, ਕੱਦ ਕੱਦ ਵਾਲੀ ਆ ਭਰਾ ਮੇਰਾ, ਇਹ ਵੀ ਹੈਟ ਵਾਲੀ ਆ ਵਧੀਆ।
ਹਾਂ ਲੇਵਾ ਲੂਵਾ ਇਹ ਵੀ ਚੰਗਾ ਬਣਾਊ ਆਰਡਰ, ਤੇ ਥਣ ਵੀ ਪੂਰਾ ਐਨ ਕੱਢੂ ਹਨਾ, ਟੌਪ ਕੁਆਲਿਟੀ।
ਲੈ ਚੰਗਾ ਬਾਹਲਾ ਨਜਾਇਜ਼ ਮੁੱਠੀ ਵਾਲਾ ਥਣ ਕੱਢੂਗੀ।
ਇੱਥੇ ਖੜਾ ਲਾ ਗਿਆ ਨਹੀਂ, ਇਹ ਇੱਥੇ ਤੇ ਖੜਾ ਲਾ, ਚਿਹਰਾ ਚੂਰਾ ਕਰ ਦੇ ਦਾ, ਉਹਨਾਂ ਫੇਸ ਕੁਆਲਿਟੀ ਤੇ ਵੀ ਮਾਰ ਦੇ ਤਰਸ ਕੈਮਰਾ ਇੱਥੇ ਤੋਂ। ਹਾਂ ਘੋੜੀ ਵਾਲਾ ਸਿਸਟਮ ਹੈ ਇਹਦਾ ਵੀ ਹਨਾ। ਇਹ ਕਿਆ ਦਿਨ ਕੱਢ ਦੂ ਚਮਕੌਰ, ਲੈ ਚੱਲ ਅੰਦਰ।
ਹੂੰ ਇਹ ਹੱਬ ਪੰਜ ਪੰਜ ਛੇ ਕਿਲੋ ਲਊ ਵੀਰੇ ਯਾਰ।
ਇਹ ਕੱਢ ਦੂਗੀ ਪੰਜ ਚਾਰ ਪੰਜ ਦਿਨ ਹਨਾ। ਉਹ ਕਈ ਵਾਰੀ ਯਾਰ ਇੱਕੋ ਲਖਤੀ ਤਿਆਰ ਹੋ ਜਾਂਦੀਆਂ ਨੇ ਹਨਾ ਗਾਵਾਂ।
ਹਾਂ ਹਾਂ, ਇਹਦਾ ਹੱਥ ਨਾਲ ਐ ਨਹੀਂ ਪਤਾ ਤੜਕੇ ਨੂੰ ਵੀਰੇ ਕੀ ਬਣ ਜੇ ਯਾਰ ਬੈਠ ਦਾ।
ਆ ਗਾਵਾਂ ਸੱਜਣ ਨੂੰ ਅਕਸਰ ਆਪਾਂ ਵੀ ਵੀਡੀਓ ਬਣਾਉਂਦੇ ਰਹਿੰਦੇ, ਦੇਖਦੇ ਰਹਿਣਾ, ਇੱਕ ਤਜਰਬਾ ਜਿਹਾ ਵੀ ਹੋ ਗਿਆ ਕਿ ਐ ਨਹੀਂ ਪਤਾ ਇੰਨੀ ਕਿ ਜਦੋਂ ਸੂਪ ਇੱਕੋ ਦਮੇ ਬਣ ਜੇ ਹਨਾ।
ਹਾਂ ਹੁਣ ਬੈਠ ਤਾਂ ਹੁਣ ਵੀ ਬਹੁਤ ਢਿੱਲਾ ਢੋਲਾ ਬਹੁਤ ਨੇ ਬੈਠ ਤੇ, ਬੈਠ ਦੇ ਲੈ ਵਿੱਚ
ਹਾਂ ਤੇ ਥਣ ਯਾਰ ਥਣ ਵਾਲਾ ਕਮਾਲ ਦਾ ਲੱਗਿਆ ਜੇ ਗੱਲਬਾਤ ਕਰ ਲਈਏ।
ਗੁੱਠਾਂ ਬਰਾਬਰ ਦੇ, ਸਾੜੀ ਦੇ ਗਾੜੀ ਬਰਾਬਰ ਹੀ ਆ ਬਾਈ ਯਾਰ। ਮੈਂ ਸਾਲਾ ਕੰਮ ਹੀ ਇਹਦਾ ਵੀਰੇ।
ਆ ਪਰਲੇ ਬੰਨੇ ਦਿਖਾਈ ਤਰਸ, ਅਗਲੇ ਬੰਨੇ ਵੀ ਦਿਖਾ ਦੇ।
ਇੱਕ ਇਹਦੀ ਖਾਸੀਅਤ ਹੋਰ ਆ GuRi, ਥੱਲੇ ਜੇ ਸਕ ਤੂੰ ਬਹਿ, ਕੋਈ ਚੱਕਰ ਨਹੀਂ ਇਹਦਾ, ਕੁਝ ਨਹੀਂ ਕਹਿੰਦੀ ਹੈਗੀ ਆ।
ਹਾਂਜੀ ਅੱਛਾ ਠੰਡੀ ਸੀਲ ਆ।
ਬਾਹਲੀ ਚੰਗੀ ਆ ਠੰਡੀ ਤਾਂ ਆਪਣੇ ਕੋਲ ਕੁਆਲਿਟੀ ਲਵਾਂਗੇ ਗਾਂ ਆਪਾਂ, ਉਹ ਨਹੀਂ ਹੈਗੀ।
ਹਾਂ ਇੱਥੇ ਤੋਂ ਫੇਸ ਕੁਆਲਿਟੀ ਦਿਖਾ ਦੇ, ਤੇ ਉਰਲੇ ਬੰਨੇ ਵੀ ਲਿਆ, ਥਣ ਉਰੋਂ ਵੀ ਦਿਖਾ ਦੇ ਇਧਰਲੇ ਪਾਸੋਂ।
ਦੇਖੀ ਲੈ,
ਹਾਂ ਥਣ ਥੁਣ ਦਿਖਾ ਦੇ ਇਧਰੋਂ ਸਮਾਰ ਕੇ ਨੂੰ। ਇਹਦੇ ਪੈਸੇ ਕਿੰਨੇ ਲਵਾਂਗੇ ਚਮਕੌਰ?
ਇਹ ਸੱਠ ਦੀ ਦੇ ਦਾਂਗੇ ਬਾਈ।
ਇਹ ਦੇ ਦਾਂਗੇ ਸੱਠ ਦੀ, ਮਾਨਤਾਨ ਕਰ
ਮਾਨ ਤਾਨ ਤਾਂ ਕਰਾਂਗੇ ਭਰਾ, ਮਾਨ ਤਾਨ ਤਾਂ ਨਹੀਂ ਹੋਇਆ।
ਮਾਨਤਾਨ ਆਏਗਾ ਸੱਜਣ ਦਾ ਬਾਈ ਕਹਿੰਦਾ ਕਰ ਦਾਂਗੇ। ਹਾਂ ਆਰਡਰ ਚੰਗਾ ਬਣਾਊਗੀ ਅਜੇ। ਇਹ ਮਿਲੂਗੀ ਸੱਠ ਦੀ, ਸੂਆ ਦੂਜਾ। ਤੇ ਹੁਣ ਆਹ ਟਰੱਕ ਤੇ ਵੀ ਮਾਰ ਦੇ ਓਏ।
ਹਾਂ ਇਹ ਦੂਜਾ ਸੂਆ ਸੂਈ ਆ ਵੀਰੇ। ਜੇ ਜੂਰ ਇਹਦੀ ਦਿਖਾ ਦੇ ਵੀਰੇ।
ਆ ਆ ਕਿੱਥੋਂ ਲਿਆਂਦਾ ਟਰੱਕ ਐਡਾ?
ਦੁੱਧ ਨੂੰ ਬੜੀ ਖਰੀ ਆ ਬਾਈ, ਤੇਈ ਕਿਲੋ ਦੁੱਧ ਕੱਢਿਆ ਹੋਇਆ ਆਪਣੇ ਏਰੀਆ ਦੀ, ਨਾਲ ਲੱਗਵੇਂ ਪਿੰਡ ਦੀ ਆ, ਧੂਰਕੋਟ ਦੀ ਆ ਇਹ।
ਇਹ ਆਪਣੇ ਏਰੀਏ ਦੀ ਆ।
ਹਾਂ ਇਹਨੇ ਬੱਸਾ ਦਿੱਤਾ ਬਾਈ ਯਾਰ।
ਇਹਨੇ ਬੱਚਾ ਕੀ ਦਿੱਤਾ?
ਜੇ ਜੂਰ ਇਹਦੀ ਵੀ ਪੈ ਗਈ ਬਾਈ, ਓਕੇ ਆ।
ਇਹਨੇ ਦਿੱਤਾ, ਇਹਨੇ ਦੇਤਾ ਬੁੱਲ।
ਇਹਨੇ ਦੇਤਾ ਬੁੱਲੇ, ਆ ਗਈ ਵੱਡੇ ਕੱਦ ਕਾਠ ਚ। ਇਹ ਆ ਗਈ ਚਮਕੌਰ ਆਪਣਾ ਐਚ ਐਫ ਤੇ ਹਨਾ,
ਐਚ ਐਫ ਦੇ ਵਿੱਚ ਕ੍ਰਾਸ ਆ, ਗਰਮੀ ਵਾਲੀ ਹੈ ਜਾਨੀ ਕਿ।
ਇਹ ਐਚ ਐਫ ਕ੍ਰਾਸ ਦੇ ਵਿੱਚ ਆ ਗਈ। ਇਹ ਥੋੜਾ ਜਿਹਾ
ਤੇ ਠੰਡੀ ਬਈ, ਠੰਡੀ ਆਪਣੀ ਗਾਂ ਦੀ ਖਾਸੀਅਤ ਇਹੀ ਹੋ ਗਿਆ। ਖੜਾ ਲਾ ਮੇਰਾ, ਦੇਖੀ ਇੱਥੇ ਕਾ ਧਾਰਾ ਮਾਰਦਾ, ਗੱਬਣ ਗਾਂ ਦੀ ਲਾਣੀ ਧਾਰਾ ਨਹੀਂ ਮਰਮਾਉਂਦੀ ਤੇ ਲੈ ਦੇਖ ਉਹ ਗੱਲ ਕਰਦਾ ਲੈ ਜਮਾ ਠੰਡੀ ਸੀ ਬਾਲਟੀ ਮਾਰ।
ਨਾ ਥੱਲੇ ਨਾ ਮਾਰੀ, ਥੱਲੇ ਨਾ ਮਾਰੀ, ਅੰਦਰ ਬਾਲਟੀ 'ਚ ਹੀ ਮਾਰ ਦਾਂਗੇ, ਨਾਲੇ ਬੱਚਾ ਲਾ ਕੇ ਮਾਰ ਦਾਂਗੇ ਜੀ ਨਾ।
ਹਾਂ ਠੰਡੀ ਸੀ ਬਥੇਰੀ ਆ ਬਾਈ ਯਾਰ।
ਆ ਇਹਦੇ ਨਾਲ ਬੱਚਾ ਲਾ ਕੇ ਮਾਰ ਦਾਂਗੇ। ਐ ਨੂੰ ਕਿਰਾਂ ਹੋਰ ਤੋੜ ਦੇ ਨੇੜੇ ਫੜ ਕੇ ਥੋੜਾ ਬੱਚੇ ਦਾ ਕਰਦੀ ਆ ਨਾ।
ਕੇਰਾਂ ਉਹ ਤਰ੍ਹਾਂ ਕਰਦੇ। ਹਾਂ ਕੱਦ ਹਾਈਟ ਤੇ ਥਣ ਥਣ ਮੁੱਠੀ ਵਾਲਾ ਲੱਗਿਆ ਬਾਈ ਯਾਰ।
ਹਾਂ, ਕੱਦ ਵੱਡ ਚੰਗਾ ਤੇ ਥੱਲਿਓਂ ਵੀ ਜਗਾੜ ਚੰਗਾ ਹਨਾ।
ਹਾਂ ਹਾਂ ਇੱਕ ਨੰਬਰ ਆ, ਟੂਟੀਆਂ ਵਰਗੀ ਚਵਾਈ ਆ।
ਚਬਾਈ ਦੀ ਕਿਵੇਂ ਆ? ਫੋਕੀ ਆ ਚਬਾਈ ਜਮਾ।
ਹਾਂ ਇੱਕ ਨੰਬਰ ਓਕੇ ਆ ਜੀ।
ਇਹ ਇੱਥੇ ਇੱਥੇ ਜੇ ਖੜਾ ਲਾ ਮਾੜੀ ਜੀ ਕਹਿੰਨੀ, ਇੱਥੇ ਜੇ ਖੜਾ ਲਾ ਇੱਕ ਮਿੰਟ।
ਖੜਾ ਲਾ
ਆ ਉਹ ਬੱਚੇ ਕਰਕੇ ਕਰਦੇ ਆ, ਅੰਦਰ ਲੈ ਚੱਲ, ਕੋਈ ਗੱਲ ਨਹੀਂ, ਹੌਲੀ ਲੈ ਚੱਲ ਮਾੜਾ ਜਿਹਾ।
ਥੋੜਾ ਲੈ ਚੱਲ।
ਤੇ ਕਿਆ ਜੀ ਨਾਲ ਨੇੜਿਓਂ ਫੜ ਕੇ ਲੈ ਚੱਲ। ਸੂਆ ਕਿਹੜਾ ਚਮਕੌਰੇ ਦਾ?
ਦੂਜਾ ਸੂਆ ਸਿੱਗੀ ਆ ਮੂੰਹ, ਇਹ ਵੀ ਸਾਈਡਾਂ ਤੇ ਕੰਨੀਆਂ ਰਹਿੰਦੀਆਂ ਨੇ।
ਸੂਆ ਦੂਜਾ, ਮੂੰਹੋਂ ਛੇ ਦੰਦ।
ਹਾਂਜੀ
ਲੈ ਸੱਜਣੋ ਮੂੰਹੋਂ ਹੈਗੀ ਆ ਓਏ ਛੇ ਦੰਦ, ਸੂਆ ਦੂਜਾ। ਇਹ ਆ ਗਈ ਐਚ ਐਫ ਕ੍ਰਾਸ ਦੇ ਵਿੱਚ ਆ ਗਈ,
ਹਾਂ ਡੈਰੀ ਦੇ ਪੂਰੇ ਦੁੱਧ ਦੁੱਧ ਦੇ ਮਤਲਬ ਦੀ ਹੈ ਬਈ ਗਰਮੀ ਵਾਲੀ ਐਟਮ ਵਾਲੇ।
ਗਰਮੀ ਚੱਲਣ ਵਾਲੀ ਆਈਟਮ ਆ।
ਹਾਂ
ਇਹ ਤਾਂ ਡਬਲ ਸ਼ੇਡ ਚੀਜ਼ਾਂ ਹੁੰਦੀਆਂ ਨੇ ਯਾਰ, ਇਹ ਗਰਮੀ ਵੀ ਚੱਲਦੀਆਂ ਨੇ, ਸਰਦੀ ਵੀ ਚੱਲਦੀਆਂ ਨੇ ਹਨਾ।
ਹਾਂ ਹਾਂ ਹਾਂ
ਤੇ ਗਾਵਾਂ ਦਾ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਨਾ, ਕੋਈ ਪੀਕ ਲੈਵਲ ਵੀ ਨਹੀਂ ਹੁੰਦਾ। ਜੇ ਇਹ ਅੱਜ ਸੂਈਆਂ ਨੇ, ਦੋ ਮਹੀਨਿਆਂ ਨੂੰ ਸਿਆਲ ਆ ਗਿਆ, ਨਹੀਂ ਪਤਾ ਦੋ ਮਹੀਨਿਆਂ ਨੂੰ ਅੱਜ ਵਾਲੇ ਦੁੱਧ ਤੋਂ ਦੁੱਧ ਵੱਧ ਕਰ ਦੇਣ ਇਹ।
ਹਾਂ ਇਹਨਾਂ ਪਤਾ ਨਹੀਂ ਲੱਗਦਾ ਲੱਗਦਾ।
ਆ ਇਧਰੋਂ ਦਿਖਾ ਦੇ ਦਰਸ ਲੇਵਾ ਲੂਆ, ਆਰਡਰ ਆਰਡਰ ਚੰਗਾ। ਤੇ ਇਹਨੇ ਦੇਤਾ ਮੇਲ ਕਾਫ।
ਹਾਂ ਮੇਲ ਖਾ
ਲੈ ਲਾ ਕੇ ਬੱਚਾ ਤੁਹਾਨੂੰ ਧਾਰਾਂ ਆਪਾਂ ਸੱਜਣੋ ਇਹਦੀਆਂ ਵੀ ਦਿਖਾ ਦੇਣਾ ਮਾਰ ਕੇ, ਕਿਉਂਕਿ ਉਹ ਗੱਬਣਾ ਦੋ ਨੰਬਰ ਵਾਲੀ, ਇਹ ਦੋਨੇ ਸੂਈਆਂ ਹੋਈਆਂ ਨੇ। ਆ ਗਈ ਉਸਤਾਦ?
ਹਾਂ ਆ ਗਈ ਆ ਗਈ ਬਾਈ ਯਾਰ।
ਲੈ ਬੱਚਾ ਕਰਦੇ ਪਰਾਂ ਤੇ ਧਾਰਾਂ ਬਾਲਟੀ ਚ ਮਾਰ ਕੇ ਦਿਖਾ ਦੇ, ਬਸ ਤੇਰੇ ਚਰਨਾਂ 'ਚ ਇਹੀ ਬੇਨਤੀ ਹੈ।
ਆ ਜਾ ਹੁਣ। ਨਾ ਨਾ ਯਾਰ ਬੇਨਤੀ ਕੀ ਆਪਾਂ ਮਾਰਾਂਗੇ ਹੁਣ ਥੱਲੇ ਤਾਂ ਮਾਣੂ ਮਾਰਦੇ ਆਪਾਂ।
ਹਾਂ, ਥੱਲੇ ਫਿਰ ਤੇਰਵੇਂ ਰਤਨ ਦੀ ਬੇਅਦਬੀ ਹੁੰਦੀ ਆ ਆਪਣੇ ਸੱਜਣ ਯਾਰ, ਕਈ ਸੱਜਣ ਫੋਨ ਵੀ ਕਰਦੇ ਆ ਵੀ ਯਾਰ ਥੱਲੇ ਧਾਰਾਂ ਨਾ ਮਾਰੇ।
ਆ ਲੈ ਜਾ ਚਬਾਈ ਦੇਖੀ ਬਾਈ, ਬਾਈ ਬੰਬ ਆਇਆ
ਆ ਜਮੀ ਬੌਲੇ ਹੀ ਸਿੱਟਦੀ ਆ, ਤਾਜੀ ਆ ਨਾ।
ਦੋ ਘੰਟੇ ਹਿੱਟਦਾ ਦੇਖੀ ਬਾਈ।
ਚਵਾਈ ਚਬੂਈ ਯਾਰ ਇਹਦੀ ਵੀ ਬਾਲੀ ਬੰਬਾ, ਕਿਉਂਕਿ ਬਾਈ ਯਾਰ ਕਿਉਂਕਿ ਪੁਰਾਣਾ ਤਜਰਬਾ ਲੌਂਗ ਟਾਈਮ ਤੋਂ ਕੰਮ ਕਰਦਾ ਆਉਂਦਾ ਬਾਈ, ਉਹਦੇ ਕਰਕੇ ਜਾਨਵਰ ਚੰਗਾ ਹੀ ਲੈ ਕੇ ਆਉਂਦਾ, ਥੱਲਿਓਂ ਪਾਸ ਜਾਨਵਰ।
ਆਪਾਂ ਬੋਤਿਆਂ ਦਾ ਵੀ ਕੰਮ ਕਰਿਆ ਸੀ ਭਰਾ ਮੇਰੇ, ਇਦਾਂ ਦਾ ਕੰਮ ਨਹੀਂ ਗਾ
ਆ ਇੱਕ ਗੱਲ ਤੈਨੂੰ ਹੋਰ ਵੀ ਦੱਸਣੀ ਭੁੱਲ ਗਿਆ ਮੈਂ, ਬਾਈ ਕਹਿੰਦਾ ਦਾਦਾ ਦਾਦਾ ਬਾਈ ਦਾ ਯਾਰ ਬੋਤਿਆਂ ਦਾ ਕੰਮ ਵੀ ਕਰਦਾ ਰਿਹਾ।
ਦਾਦਾ ਜੀ। ਹਾਂ
ਉਹ ਫੋਟੋਆਂ ਵੀ ਤੁਹਾਨੂੰ ਮੈਂ ਦਿਖਾ ਦੂੰਗਾ ਕਦੇ ਅਗਲੀ ਵੀਡੀਓ 'ਚ ਦਿਖਾ ਦਾਂਗੇ।
ਦੇਖ ਕੇ ਦੇਖ ਚਬਾਈ ਬਾਈ ਯਾਰ ਇੰਨੀ ਚੰਗੀ ਯਾਰ, ਹੱਦੋਂ ਵੱਧ ਚੰਗੀ ਯਾਰ। ਜਮਾਂ
ਪੈਸੇ ਦੱਸ ਦੇ ਦੇ ਹੁਣ, ਇਹਦੀਆਂ ਸਿਫਤਾਂ ਨਾ ਕਰੀ ਜਾਂਦੇ ਆਪਾਂ ਹੈ।
ਪੈਂਹਠ ਦੀ ਦੇ ਦਾਂਗੇ ਬਾਈ ਯਾਰ, ਮੁੱਲ ਸੱਤਰ ਕਰਾ ਲਓ, ਪੈਂਹਠ ਦੀ ਦੇ ਦਾਂਗੇ। ਲੈ ਤੂੰ ਤੇ ਮਾਨ ਤਾਨ ਤਾਂ ਕਰਾਂਗੇ ਭਰਾ ਮੇਰਾ।
ਇਹ ਦੇ ਦਾਂਗੇ ਪੈਂਹਠ ਦੀ, ਮਾਨਤਾਨ ਛੋਟ ਛੱਪਾ ਕਰ ਦਾਂਗੇ।
ਦੇਖੀ ਐਂ ਦੁਬਾਰੇ ਉੱਠ ਕੇ ਦੁਬਾਰੇ ਫੇਰ ਬਾਈ ਜੀ ਮੈਂ ਇੱਧਰ ਖੜਾ, ਮੈਂ ਤਾਂ ਮੈਂ ਦੂਜੀ ਖੜਾ ਛੱਡ ਦੇ, ਇੱਧਰ ਖੜਾ ਆ
ਅੱਛਾ, ਚਵਾਈ ਚਬੂਈ ਦੀ ਪੋਲੀ ਆ।
ਲੈ। ਇੱਕ ਨੰਬਰ ਤੂੰ ਦੇਖ ਗੁਰੀ ਮਾਰ ਦੇ ਲੈ ਬਾਈ ਯਾਰ, ਛੱਡ ਦੇ।
ਹਾਂ ਨਾ, ਮੈਂ ਕਦੇ ਇੰਨੀਆਂ ਮਾਰੀਆਂ ਮੂਰੀਆਂ ਨਹੀਂ, ਫੇਰ ਵੀ ਤੁਹਾਨੂੰ ਮਾਰ ਕੇ ਦਿਖਾ ਦਾਂ ਨਾ।
ਜੇ ਤੈਨੂੰ ਜੇ ਕਿਹਾ ਸਹੀ ਤੂੰ ਸਹੀ ਕਹਿਦੀ, ਗਲਤ ਨੂੰ ਗਲਤ ਕਹਿਦੀ ਬਾਈ ਯਾਰ।
ਚਵਾਈ ਦਾ ਸਿਰਾ ਹੀ ਆ ਕੰਮ ਇਹਦਾ, ਨਾਲੇ ਮੈਂ ਕਦੇ ਧਾਰ ਧੂਰ ਇੰਨੀ ਮਾਰੀ ਨਹੀਂ।
ਇਹ ਦੋ ਚਾਰ ਸਾਲ ਦਾ ਜਵਾਕ ਵੀ ਚੋਊ ਇਹਨੂੰ ਬਾਈ।
ਦਿਖਾ ਇੱਧਰੋਂ ਛੱਡਿਆ, ਇੱਧਰਲੇ ਵੀ ਦੇਖ ਲਾਂ, ਕਿਤੇ ਇੱਧਰੋਂ ਗੜਬੜ ਹੋਵੇ ਕੋਈ ਤਾਂਬਾ ਲਵਾ ਲਓ ਮੈਨੂੰ।
ਨਾ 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 ਗੜਬੜ ਵਾਲਾ ਤਾਂ ਕੰਮ ਹੀ ਨਹੀਂ ਆਪਾਂ ਕਰਦੇ ਬਾਈ ਯਾਰ ਪੂਰੀ।
ਚਵਾਈ ਚਬੂਈ ਪੋਲੀ ਆ ਤੇ ਮੋਟੀ ਆ, ਉਹਦੀ ਆਪਣੀ ਵੀ ਗਾਰੰਟੀ ਆ ਯਾਰ।
ਤੇ ਖੜੀ ਖੜਨੀ ਖੁੜਨੀ ਦੇਖੀ ਬਾਈ ਯਾਰ, ਖੜਨੀ ਖੁੜਨੀ ਬੜੀ ਚੰਗੀ ਆ।
ਬੇ ਬੇਫਿਕਰ ਹੋ ਕੇ ਤੁਸੀਂ ਲੈ ਜਾਓ ਬਾਈ ਤੋਂ, ਇਹੀ ਗੱਲ ਨਹੀਂ।
ਤੇ ਇਹ ਦੇਵਾਂਗੇ ਬਾਈ ਕਹਿੰਦਾ ਆਪਾਂ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਇਹ ਮਿਲੂ ਪੈਂਹਠ ਦੀ, ਨਾਲ ਇਹਦੇ ਬੁੱਲ ਆ ਗਿਆ। ਨੰਬਰ ਬੋਲ ਦੇ ਤੇਰਾ ਚਮਕੌਰ,
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ।
ਇੱਕ ਵਾਰੀ ਹੋਰ ਬੋਲ ਦੇ।
ਗਾਂਆਂ ਆਪਣੇ ਕੋਲ ਹੋਰ ਵੀ ਨੇ, ਕੱਲ ਕੋਲ ਨੂੰ ਕੋਈ ਹੋਰ ਪਾਵਾਂਗੇ ਵੀਡੀਓ। ਚੰਗਾ ਭਰਾ।
ਗਾਵਾਂ ਹੋਰ ਵੀ ਖੜੀਆਂ, ਟਰਨ ਬਾਈ ਟਰਨ ਹੁਣ ਬਾਈ ਕਹਿੰਦਾ ਲਗਾਤਾਰ ਵੀਡੀਓ ਬਣਾਵਾਂਗੇ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਈਆਂ ਨੇ ਸੱਜਣੋ ਇੱਕ ਨੰਬਰ ਤੇ ਤਾਜੀ ਸੂਈ ਜਰਸੀ ਪੰਜਾਬ ਵਾਲੀ, ਤੇ ਆਹ ਜਰਸੀ ਹੈਗੀ ਆ ਦੂਜਾ ਸੂਆ ਗੱਭਣ ਹੈ, ਸੂੰਦੀ ਆ ਦੋ ਚਾਰ ਦਿਨ ਚ। ਤੇ ਆਹ ਤੁਹਾਡੇ ਸਾਹਮਣੇ ਐਚ ਐਫ ਦਾ ਨਗੀਨਾ ਤਾਜ਼ਾ ਸੂਆ ਸਮਾਰਿਆ, ਧਾਰਾਂ ਤੁਹਾਨੂੰ ਦਿਖਾਤੀਆਂ ਮਾਰ ਕੇ। ਤੇ ਇਹਨਾਂ ਤਿੰਨੇ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਖਰੀਦ ਲਿਓ। ਧੰਨਵਾਦ ਜੀ।